ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੁਹਾਨੂੰ ਪ੍ਰੋਬਲਮ ਹੈ hyper acidity ਦੀ ਤਾਂ ਡਰਨ ਦੀ ਲੋੜ ਨਹੀਂ। ਤੁਸੀਂ ਇਹਨਾਂ ਰੈਸਪੀਜ਼ ਨੂੰ ਨੋਟ ਕਰੋ ਤੇ ਜ਼ਰੂਰ ਟਰਾਈ ਕਰਿਓ। I hope ਕਿ ਤੁਹਾਨੂੰ ਇਸ ਤੋਂ ਫਾਇਦਾ ਮਿਲੇਗਾ। ਜੇ ਤੁਹਾਨੂੰ ਖੱਟੀ ਡਕਾਰ ਆਉਂਦੀ ਹਨ ਜਾਂ ਫਿਰ ਖਾਣ ਤੋਂ ਬਾਅਦ ਸੀਨੇ 'ਚ ਜਲਨ ਹੁੰਦੀ ਹੈ, ਤਾਂ ਫਿਰ ਇਸ ਕਿਸੇ ਵੀ ਟਾਈਮ, ਸਮ ਟਾਈਮ ਇੱਦਾਂ ਹੁੰਦਾ ਕਿ ਸਾਹ ਲੈਣ 'ਚ ਵੀ ਦਿੱਕਤ ਹੁੰਦੀ ਹੈ, ਇਸ ਦੇ ਲਈ ਇਹਨਾਂ ਚੀਜ਼ਾਂ ਨੂੰ ਜ਼ਰੂਰ ਖਾਇਓ। ਤੁਸੀਂ ਕੀ ਕਰਨਾ ਆ, ਰਾਤ ਨੂੰ ਧਨੀਆ ਲੈਣਾ ਆ ਅਤੇ ਧਨੀਏ ਨੂੰ ਭਿਉਂ ਦੇਣਾ ਆ ਪੂਰੀ ਰਾਤ, ਅਤੇ ਸਵੇਰ ਨੂੰ ਉਸਨੂੰ ਛਾਣ ਕੇ ਉਸ ਦਾ ਪਾਣੀ ਪੀ ਲਿਓ, ਠੀਕ ਹੈ, ਉਬਾਲਣ ਦੀ ਲੋੜ ਨਹੀਂ, ਇਹ ਤੋਂ ਵੀ ਤੁਹਾਨੂੰ ਰਾਹਤ ਮਿਲੇਗੀ। ਨਾਰੀਅਲ ਪਾਣੀ ਜ਼ਰੂਰ ਪੀਓ, ਇਸ ਨਾਲ ਸੀਨੇ 'ਚ ਜਲਨ ਘੱਟ ਹੁੰਦੀ ਹੈ ਅਤੇ ਫਾਇਦਾ ਮਿਲੇਗਾ ਕਿਉਂਕਿ ਇਹ ਠੰਡਾ ਹੁੰਦਾ ਹੈ। ਖੰਡ ਅਤੇ ਮਿਸ਼ਰੀ ਜ਼ਰੂਰ ਖਾਓ। ਇਹ ਅਸੀਂ ਅਕਸਰ ਕਿਸੇ ਵੀ ਰੈਸਟੋਰੈਂਟ 'ਚ ਜਾਂਦੇ ਹਾਂ ਤਾਂ ਰੋਟੀ ਤੋਂ ਬਾਅਦ ਸਾਨੂੰ ਦਿੱਤੀ ਜਾਂਦੀ ਹੈ ਸੌਂਫ ਜਾਂ ਖੰਡ। ਗੁਲਕੰਦ ਲੈ ਸਕਦੇ ਹੋ ਦੁੱਧ ਦੇ ਨਾਲ, ਉਹ ਵੀ ਤੁਹਾਨੂੰ ਫਾਇਦਾ।